ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਰੱਖ ਦਿਓ ਇੱਕ ਚੀਜ਼, ਤੁਹਾਡੇ ਘਰ ਵਿੱਚ ਫਿਰ ਪੈਸਾ ਖਿੱਚਿਆ ਚੱਲਿਆ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਪੈਸੇ ਸੰਬੰਧੀ, ਸਰੀਰ ਸੰਬੰਧੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਇਹ ਇੱਕ ਚੀਜ਼ ਰੱਖ ਦੇਣੀ ਹੈ, ਫਿਰ ਪੂਰੇ ਹੀ ਘਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਜੋ ਵੀ ਘਰ ਦੀ ਸਮੱਸਿਆ ਹੈ, ਦੁੱਖ ਪਰੇਸ਼ਾਨੀ ਹੈ, ਹਮੇਸ਼ਾ ਲਈ ਖਤਮ ਹੋ ਜਾਵੇਗੀ। ਸਾਧ ਸੰਗਤ ਜੀ, ਸਾਡੇ ਵਿੱਚੋਂ ਕਿੰਨੇ ਹੀ ਸੱਜਣਾਂ ਨੇ ਅਜਿਹੀਆਂ ਗੱਲਾਂ ਸੁਣੀਆਂ ਹੁੰਦੀਆਂ ਹਨ। ਕੋਈ ਕਹਿੰਦਾ ਹੈ ਨਮਕ ਰੱਖੋ, ਕੋਈ ਕਹਿੰਦਾ ਹੈ ਹਰੀ ਮਿਰਚ ਰੱਖੋ ਤੇ ਕੋਈ ਆਖਦਾ ਹੈ ਪੀਲੀ ਸਰ੍ਹੋਂ ਰੱਖੋ। ਪਰ ਸਾਧ ਸੰਗਤ ਜੀ, ਸਵਾਲ ਇਹ ਹੈ ਕਿ ਸੱਚਮੁੱਚ ਇਹੋ ਜਿਹੇ ਨੁਕਤੇ ਬਰਕਤ ਲਿਆ ਸਕਦੇ ਹਨ ਜਾਂ ਫਿਰ ਅਸਲ ਸੱਚ ਕੁਝ ਹੋਰ ਹੈ? ਤਾਂ ਆਓ ਸਾਧ ਸੰਗਤ ਜੀ, ਅੱਜ ਕੱਲ੍ਹ gurbani ਦੇ ਸਹਾਰੇ ਨਾਲ ਇਸ ਰਾਜ਼ ਨੂੰ ਖੋਲ੍ਹਦੇ ਹਾਂ। ਇਸ ਲਈ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਇੱਕੋ ਬੇਨਤੀ ਹੈ ਜੀ ਕਿ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ ਤੇ ਅੰਤ ਤੱਕ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਜੀਵਨ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਕਿਉਂ ਨਹੀਂ ਟਿਕਦੀ। ਅਸੀਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਹਾਂ, ਪਰ ਮਹੀਨੇ ਦੇ ਅਖੀਰ ਵਿੱਚ ਜੇਬ ਖਾਲੀ ਰਹਿ ਜਾਂਦੀ ਹੈ। ਸਾਡਾ ਮਨ ਬੇਚੈਨ, ਘਰ ਵਿੱਚ ਕਲੇਸ਼ ਰਹਿੰਦਾ ਹੈ। ਤਾਂ ਸਾਧ ਸੰਗਤ ਜੀ, ਫਿਰ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਕਿਹੜੀ ਨਜ਼ਰ ਲੱਗ ਗਈ ਹੈ ਜਾਂ ਕਿਹੜਾ ਗਲਤ ਕੰਮ ਹੋ ਗਿਆ ਹੈ। ਇਸ ਬੇਚੈਨੀ ਵਿੱਚ ਅਸੀਂ ਗਲੀ-ਗਲੀ ਬਾਬਿਆਂ, ਸਾਧਾਂ ਅਤੇ ਅੰਧ ਵਿਸ਼ਵਾਸਾਂ ਦੇ ਪਿੱਛੇ ਭੱਜੇ ਫਿਰਦੇ ਹਾਂ। ਸਾਧ ਸੰਗਤ ਜੀ, ਕੋਈ ਤਾਂ ਕਹਿੰਦਾ ਹੈ ਰਾਤ ਨੂੰ ਝਾੜੂ ਦੇ ਥੱਲੇ ਥੋੜ੍ਹਾ ਜਿਹਾ ਨਮਕ ਰੱਖ ਦਿਓ, ਬਰਕਤ ਆ ਜਾਵੇਗੀ। ਕੋਈ ਆਖਦਾ ਹੈ ਪੀਲੀ ਸਰ੍ਹੋਂ ਦਾ ਦਾਣਾ ਬੰਨ੍ਹ ਕੇ ਰੱਖ ਦਿਓ, ਪੈਸਾ ਆਵੇਗਾ। ਪਰ ਸੋਚੋ ਸਾਧ ਸੰਗਤ ਜੀ, ਜੇ ਬਰਕਤ ਸੱਚਮੁੱਚ ਹੀ ਨਮਕ ਜਾਂ ਸਰ੍ਹੋਂ ਦੇ ਵਿੱਚ ਹੁੰਦੀ ਹੈ ਤਾਂ ਅੱਜ ਹਰ ਘਰ ਅਮੀਰ ਹੁੰਦਾ, ਕਿਉਂਕਿ gurbani ਸਾਨੂੰ ਸਿਖਾਉਂਦੀ ਹੈ ਸੱਚ ਉਹ ਹੈ ਜਦੋਂ ਸਾਡੇ ਦਿਲ ਵਿੱਚ ਸੱਚ ਵਸ ਜਾਵੇ ਤੇ ਸਾਡਾ ਮਨ ਅਸ਼ਾਂਤ ਹੈ ਜੇ ਤੇ ਅਸੀਂ ਲੋਭ, ਈਰਖਾ ਜਾਂ ਦਿਖਾਵੇ ਦੀ ਅੱਗ ਵਿੱਚ ਸੜਦੇ ਹਾਂ, ਤਾਂ ਝਾੜੂ ਦੇ ਥੱਲੇ 100 ਚੀਜ਼ਾਂ ਵੀ ਰੱਖ ਲਓ, ਪੈਸਾ ਨਹੀਂ ਟਿਕੇਗਾ, ਕਿਉਂਕਿ ਅਸਲ ਵਿੱਚ ਸਮੱਸਿਆ ਬਾਹਰ ਦੀ ਨਹੀਂ, ਸਗੋਂ ਸਾਡੇ ਅੰਦਰ ਦੀ ਸਮੱਸਿਆ ਹੈ। ਸਾਡੇ ਮਨ ਦੀ ਗੰਦਗੀ, ਸਾਡੀਆਂ ਇੱਛਾਵਾਂ ਅਤੇ ਸਾਡੇ ਅਗਿਆਨ ਦੀ ਗੱਲ ਹੈ।
ਹੁਣ ਸਾਧ ਸੰਗਤ ਜੀ, ਗੱਲ ਕਰੀਏ ਝਾੜੂ ਦੀ, ਤਾਂ ਸਾਧ ਸੰਗਤ ਜੀ, ਝਾੜੂ ਸਾਡੇ ਘਰ ਦੀ ਸਫਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਗੰਦਗੀ, ਮੈਲ ਅਤੇ ਧੂੜ ਨੂੰ ਘਰ ਤੋਂ ਬਾਹਰ ਕੱਢਦਾ ਹੈ, ਸਾਡੇ ਘਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖਦਾ ਹੈ। ਪਰ ਸਾਧ ਸੰਗਤ ਜੀ, ਸੋਚੋ ਜੇ ਅਸੀਂ ਘਰ ਦੀ ਸਫਾਈ ਤਾਂ ਕਰ ਲਈ, ਪਰ ਮਨ ਦੀ ਸਫਾਈ ਹੀ ਭੁੱਲ ਗਏ ਹਾਂ। ਜੇ ਮਨ ਵਿੱਚ ਵਿਕਾਰਾਂ ਦੀ ਗੰਦਗੀ ਜਮ੍ਹਾਂ ਹੋ ਜਾਵੇ, ਨਿੰਦਿਆ, ਚੁਗਲੀ, ਲੋਭ, ਹੰਕਾਰ, ਤਾਂ ਫਿਰ ਸਾਧ ਸੰਗਤ ਜੀ, ਝਾੜੂ ਵੀ ਇੱਥੇ ਕੰਮ ਨਹੀਂ ਕਰੇਗਾ। gurbani ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਮਨਮੁਖ ਦਾ ਮਨ ਮੈਲ ਨਾਲ ਭਰਿਆ ਹੁੰਦਾ ਹੈ, ਉਹ ਸੱਚ ਨੂੰ ਨਹੀਂ ਜਾਣਦਾ। ਝਾੜੂ ਥੱਲੇ ਨਮਕ ਜਾਂ ਸਰ੍ਹੋਂ ਰੱਖਣ ਦੀ ਗੱਲ ਸਿਰਫ ਇੱਕ ਅੰਧ ਵਿਸ਼ਵਾਸ ਹੈ, ਜੋ ਸਾਡੇ ਮਨ ਦੀ ਤਸੱਲੀ ਲਈ ਹੁੰਦਾ ਹੈ, ਪਰ ਪਰਮਾਤਮਾ ਦੀ ਰਜ਼ਾ ਅੰਧ ਵਿਸ਼ਵਾਸ ਦੇ ਨਾਲ ਨਹੀਂ ਚੱਲਦੀ। ਅਸਲੀ ਝਾੜੂ ਤਾਂ ਸਾਡੇ ਅੰਦਰ ਹੋਣਾ ਚਾਹੀਦਾ ਹੈ, ਜੋ ਮਨ ਦੇ ਵਿਕਾਰਾਂ ਨੂੰ ਸਾਫ਼ ਕਰ ਦੇਵੇ। ਜਦੋਂ ਅਸੀਂ ਨਾਮ ਸਿਮਰਨ ਦੇ ਨਾਲ ਮਨ ਨੂੰ ਪਵਿੱਤਰ ਕਰਦੇ ਹਾਂ, ਸੇਵਾ ਨਾਲ ਦਿਲ ਨੂੰ ਨਿਮਰ ਬਣਾਉਂਦੇ ਹਾਂ ਅਤੇ ਸੰਤੋਖ ਨਾਲ ਜੀਵਨ ਜਿਉਂਦੇ ਹਾਂ, ਤਾਂ ਬਰਕਤ ਆਪਣੇ ਆਪ ਸਾਡੇ ਘਰ ਵਿੱਚ ਵਸ ਜਾਂਦੀ ਹੈ। ਸੋ ਫਿਰ ਸਾਧ ਸੰਗਤ ਜੀ, ਝਾੜੂ ਦੇ ਥੱਲੇ ਚੀਜ਼ ਰੱਖਣ ਦੀ ਬਜਾਏ ਆਪਣੇ ਮਨ ਦੀ ਸਫਾਈ ਵੱਲ ਅੱਜ ਤੋਂ ਹੀ ਧਿਆਨ ਦੇਣਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਇਸ ਤੋਂ ਇੱਕ ਗੱਲ ਯਾਦ ਆਉਂਦੀ ਹੈ ਕਿ ਇੱਕ ਵਾਰ ਇੱਕ ਸਿੱਖ ਸੰਗਤ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਵਿੱਚ ਅਰਜ਼ ਕੀਤੀ ਕਿ ਮਹਾਰਾਜ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਮੇਰੇ ਘਰ ਵਿੱਚ ਪੈਸਾ ਨਹੀਂ ਟਿਕਦਾ, ਤੁਸੀਂ ਮੈਨੂੰ ਕੋਈ ਨੁਸਖਾ ਦੱਸੋ। ਤਾਂ ਸਾਧ ਸੰਗਤ ਜੀ, ਗੁਰੂ ਜੀ ਮੁਸਕਰਾਏ ਅਤੇ ਫਰਮਾਇਆ, ਪੁੱਤਰ, ਪੈਸਾ ਤੇ ਬਰਕਤ ਪਰਮਾਤਮਾ ਦੀ ਦੇਣ ਹੈ, ਤੂੰ ਮਿਹਨਤ ਕਰ, ਸੱਚ ਬੋਲ, ਨਾਮ ਜਪ ਤੇ ਸੇਵਾ ਕਰ। ਜੇ ਤੇਰਾ ਮਨ ਸ਼ਾਂਤ ਹੋਵੇਗਾ ਤਾਂ ਤੇਰਾ ਘਰ ਸਦਾ ਭਰਿਆ ਰਹੇਗਾ। ਇਹ ਸੁਣ ਕੇ ਉਸ ਸਿੱਖ ਨੇ ਗੁਰੂ ਜੀ ਦੀ ਸਿੱਖਿਆ ਨੂੰ ਅਪਣਾਇਆ। ਉਸਨੇ ਸਵੇਰੇ ਸ਼ਾਮ ਨਾਮ ਜਪਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਦੀ ਸੇਵਾ ਵਿੱਚ ਵੀ ਹਿੱਸਾ ਪਾਇਆ ਕਰਨਾ, ਆਪਣੀ ਕਮਾਈ ਦਾ ਦਸਵੰਧ ਵੀ ਅੱਜ ਤੋਂ ਕੱਢਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਸਦੇ ਘਰ ਵਿੱਚ ਨਾ ਸਿਰਫ ਪੈਸਾ ਟਿਕਣ ਲੱਗਾ, ਸਗੋਂ ਸੁੱਖ ਸ਼ਾਂਤੀ ਵੀ ਵਧਣ ਲੱਗੀ। ਤਾਂ ਸਾਧ ਸੰਗਤ ਜੀ, ਇਸ ਗੱਲਬਾਤ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਬਰਕਤ ਕਦੇ ਵੀ ਨੁਸਖਿਆਂ ਜਾਂ ਜਾਦੂ ਟੋਣਿਆਂ ਨਾਲ ਨਹੀਂ ਆਉਂਦੀ। gurbani ਸਾਨੂੰ ਇਹ ਸਿਖਾਉਂਦੀ ਹੈ, ਸਾਡੇ ਮਨ ਵਿੱਚ ਸੰਤੋਖ ਪੈਦਾ ਹੁੰਦਾ ਹੈ ਤਾਂ ਥੋੜ੍ਹਾ ਵੀ ਸੱਚ ਦੇ ਨਾਲ ਸੰਚਿਆ ਜਾਂਦਾ ਹੈ। ਜੇ ਅਸੀਂ ਆਪਣੇ ਜੀਵਨ ਵਿੱਚ ਸੰਤੋਖ, ਸਿਮਰਨ ਤੇ ਸੇਵਾ ਨੂੰ ਅਪਣਾਈਏ ਤਾਂ ਘਰ ਵਿੱਚ ਪੈਸੇ ਦੀ ਨਹੀਂ, ਸਗੋਂ ਸੁੱਖ ਸ਼ਾਂਤੀ ਦੀ ਭਰਮਾਰ ਹੋ ਜਾਵੇਗੀ। ਹੁਣ ਸਾਧ ਸੰਗਤ ਜੀ, ਇੱਕ ਹੋਰ ਪੱਖ ਵੱਲ ਧਿਆਨ ਦੇਈਏ ਜੀ। ਸਾਧ ਸੰਗਤ ਜੀ, ਕਈ ਵਾਰੀ ਸਾਡੇ ਘਰ ਵਿੱਚ ਪੈਸਾ ਨਾ ਟਿਕਣ ਦਾ ਕਾਰਨ ਸਾਡੀਆਂ ਆਦਤਾਂ ਹੁੰਦੀਆਂ ਹਨ। ਅਸੀਂ ਦਿਖਾਵੇ ਦੀ ਦੌੜ ਵਿੱਚ ਪੈ ਜਾਂਦੇ ਹਾਂ। ਨਵਾਂ ਫੋਨ, ਨਵਾਂ ਘਰ ਜਾਂ ਫਿਰ ਮਹਿੰਗੇ ਕੱਪੜੇ। ਅਸੀਂ ਸੋਚਦੇ ਹਾਂ ਇਹ ਸਭ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਵੇਗਾ, ਪਰ gurbani ਸਾਨੂੰ ਸਿਖਾਉਂਦੀ ਹੈ, ਜੇ ਅਸੀਂ ਫਿੱਕਾ ਬੋਲਦੇ ਹਾਂ, ਫਿੱਕੀ ਸੋਚ ਰੱਖਦੇ ਹਾਂ ਤਾਂ ਸਾਡਾ ਮਨ ਵੀ ਖਾਲੀ ਹੋ ਜਾਂਦਾ ਹੈ।
ਦਿਖਾਵੇ ਦੀ ਇਹ ਅੱਗ ਸਾਡੀ ਕਮਾਈ ਨੂੰ ਸਾੜ ਦਿੰਦੀ ਹੈ। ਨਾਲ ਹੀ ਨਾਲ ਜੇ ਅਸੀਂ ਨਿੰਦਿਆ ਚੁਗਲੀ ਵਿੱਚ ਸਮਾਂ ਬਰਬਾਦ ਕਰਦੇ ਹਾਂ, ਦੂਜਿਆਂ ਨਾਲ ਮੁਕਾਬਲੇਬਾਜ਼ੀ ਵਿੱਚ ਰਹਿੰਦੇ ਹਾਂ, ਤਾਂ ਫਿਰ ਸਾਡਾ ਮਨ ਅਸ਼ਾਂਤ ਹੋ ਜਾਂਦਾ ਹੈ ਅਤੇ ਸ਼ਾਂਤ ਮਨ ਵਿੱਚ ਨਾ ਪੈਸਾ ਟਿਕਦਾ ਹੈ, ਨਾ ਹੀ ਸੁੱਖ ਟਿਕਦਾ ਹੈ। ਇੱਕ ਸਧਾਰਨ ਜਿਹੀ ਮਿਸਾਲ ਹੈ, ਜੇ ਤੁਸੀਂ ਆਪਣੀ ਕਮਾਈ ਦਾ ਹਿਸਾਬ ਨਹੀਂ ਰੱਖਦੇ ਤਾਂ ਚਾਹੇ ਲੱਖਾਂ ਕਮਾ ਲਓ, ਪੈਸਾ ਪਾਣੀ ਵਾਂਗ ਤਾਂ ਵਹਿ ਹੀ ਜਾਵੇਗਾ। ਸੋ ਸਾਧ ਸੰਗਤ ਜੀ, ਝਾੜੂ ਥੱਲੇ ਨਮਕ ਰੱਖਣ ਦੀ ਬਜਾਏ ਆਪਣੇ ਖਰਚਿਆਂ ਦਾ ਹਿਸਾਬ ਰੱਖੋ। ਆਪਣੀ ਜ਼ੁਬਾਨ ਤੇ ਨਿੰਦਾ ਨੂੰ ਰੋਕ ਕੇ ਆਪਣੀਆਂ ਇੱਛਾਵਾਂ ਤੇ ਝਾੜੂ ਫੇਰੋ ਅਤੇ ਆਪਣੇ ਮਨ ਵਿੱਚ ਸ਼ੁਕਰਾਨੇ ਦਾ ਦੀਵਾ ਜਗਾਓ। ਤਾਂ ਸਾਧ ਸੰਗਤ ਜੀ, ਜਦੋਂ ਤੁਸੀਂ ਸ਼ੁਕਰਾਨੇ ਦੀ ਆਦਤ ਪਾਓਗੇ, ਤੁਹਾਡੇ ਘਰ ਵਿੱਚ ਬਰਕਤ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਹੁਣ ਅਸੀਂ ਇਸ ਗੰਭੀਰ ਸਵਾਲ ਦੇ ਵੱਲ ਆਉਂਦੇ ਹਾਂ ਕਿ ਅਸਲ ਬਰਕਤ ਹੁੰਦੀ ਕੀ ਹੈ? ਬਰਕਤ ਸਿਰਫ ਪੈਸਾ, ਸੋਨਾ ਜਾਂ ਜਾਇਦਾਦ ਹੈ? ਨਹੀਂ ਸਾਧ ਸੰਗਤ ਜੀ, gurbani ਸਾਨੂੰ ਇਹੀ ਸਿਖਾਉਂਦੀ ਹੈ ਕਿ ਅਸਲ ਬਰਕਤ ਸੁੱਖ, ਸ਼ਾਂਤੀ, ਸੰਤੋਖ ਤੇ ਪਰਮਾਤਮਾ ਦੀ ਯਾਦ ਵਿੱਚ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਜਿਸ ਨੂੰ ਪਰਮਾਤਮਾ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ਦੇ ਹਨ, ਉਸ ਦੇ ਘਰ ਵਿੱਚ ਸਦਾ ਬਰਕਤ ਬਣ ਜਾਂਦੀ ਹੈ। ਸੋਚੋ, ਜੇ ਸਾਡੇ ਘਰ ਵਿੱਚ ਪੈਸਾ ਤਾਂ ਬਹੁਤ ਹੋਵੇ ਪਰ ਸ਼ਾਂਤੀ ਨਾ ਹੋਵੇ, ਪਰਿਵਾਰ ਵਿੱਚ ਕਲੇਸ਼ ਹੋਵੇ ਜਾਂ ਫਿਰ ਮਨ ਅਸ਼ਾਂਤ ਹੋਵੇ, ਤਾਂ ਸਾਧ ਸੰਗਤ ਜੀ, ਉਸ ਪੈਸੇ ਦਾ ਕੀ ਫਾਇਦਾ? ਅਸਲੀ ਧਨ ਤਾਂ ਉਹ ਹੈ ਜੋ ਸਾਡੇ ਮਨ ਨੂੰ ਸ਼ਾਂਤੀ ਦੇਵੇ, ਸਾਡੇ ਪਰਿਵਾਰ ਨੂੰ ਜੋੜੇ ਤੇ ਸਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਵੇ। ਇਸ ਲਈ ਸਾਧ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਇੱਕ ਚੀਜ਼ ਯਾਦ ਰੱਖੋ, ਪਰਮਾਤਮਾ ਦਾ ਸ਼ੁਕਰ ਕਰੋ, ਨਾਮ ਜਪੋ ਤੇ ਸੱਚ ਦੇ ਰਾਹ ਤੇ ਚੱਲੋ। ਜੇ ਤੁਸੀਂ ਆਪਣੇ ਮਨ ਦੀ ਝਾੜੂ ਨਾਲ ਵਿਕਾਰ ਸਾਫ਼ ਨਹੀਂ ਕੀਤੇ ਤਾਂ ਤੁਸੀਂ ਬਹੁਤ ਪਿੱਛੇ ਰਹਿ ਜਾਓਗੇ, ਤੇ ਜੇਕਰ ਮਨ ਨਾਲ ਝਾੜੂ ਨਾਲ ਸਾਫ਼ ਮਨ ਦੀ ਸਫਾਈ ਕਰ ਲਈ ਤਾਂ ਸਾਡੇ ਘਰ ਵਿੱਚ ਨਾ ਸਿਰਫ ਪੈਸਾ ਸਗੋਂ ਸੁੱਖ ਸ਼ਾਂਤੀ ਦੀ ਭਰਮਾਰ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਆਓ ਇੱਕ ਪ੍ਰੈਕਟੀਕਲ ਗੱਲ ਕਰਦੇ ਹਾਂ। ਜੇ ਅਸੀਂ ਸੱਚਮੁੱਚ ਆਪਣੇ ਘਰ ਵਿੱਚ ਬਰਕਤ ਚਾਹੁੰਦੇ ਹਾਂ, ਸਾਧ ਸੰਗਤ ਜੀ, ਸਾਨੂੰ ਕੁਝ ਛੋਟੀਆਂ-ਛੋਟੀਆਂ ਆਦਤਾਂ ਆਪਣੀਆਂ ਸੁਧਾਰਨੀਆਂ ਪੈਣੀਆਂ ਹਨ। ਪਹਿਲਾਂ ਆਪਣੀ ਕਮਾਈ ਤੇ ਖਰਚੇ ਦਾ ਹਿਸਾਬ ਰੱਖੋ। gurbani ਸਾਨੂੰ ਇਹ ਸਿਖਾਉਂਦੀ ਹੈ ਕਿ ਸਾਨੂੰ ਆਪਣੀ ਕਮਾਈ ਦਾ ਦਸਵੰਧ ਕੱਢਣਾ ਚਾਹੀਦਾ ਹੈ, ਨਾ ਸਿਰਫ ਪੈਸੇ ਦੇ ਰੂਪ ਵਿੱਚ ਸਗੋਂ ਸਮੇਂ ਤੇ ਸੇਵਾ ਦੇ ਰੂਪ ਵਿੱਚ ਵੀ। ਦੂਜਾ, ਆਪਣੇ ਮਨ ਦੀ ਸੰਭਾਲ ਕਰੋ। ਜੇ ਤੁਸੀਂ ਸਾਰਾ ਦਿਨ ਨਿੰਦਿਆ, ਚੁਗਲੀ ਤੇ ਈਰਖਾ ਤੇ ਗੁੱਸੇ ਵਿੱਚ ਬਿਤਾਉਂਦੇ ਹੋ ਤਾਂ ਸਾਧ ਸੰਗਤ ਜੀ, ਤੁਹਾਡਾ ਮਨ ਅਸ਼ਾਂਤ ਹੋ ਜਾਵੇਗਾ। gurbani ਆਖਦੀ ਹੈ, ਮਨ ਜੀਤੈ ਜਗ ਜੀਤ। ਜੇ ਤੁਸੀਂ ਆਪਣੇ ਮਨ ਨੂੰ ਜਿੱਤ ਲਿਆ ਤਾਂ ਸਾਰਾ ਸੰਸਾਰ ਜਿੱਤ ਲਿਆ।
ਤੀਜਾ, ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਥੋੜ੍ਹਾ ਜਿਹਾ ਨਾਮ ਸਿਮਰਨ ਦੇ ਲਈ ਸਮਾਂ ਕੱਢਣਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਮਨ ਦੀ ਬੇਚੈਨੀ ਘਟ ਜਾਵੇਗੀ, ਸ਼ਾਂਤੀ ਵੱਧ ਜਾਵੇਗੀ। ਤੇ ਚੌਥਾ ਸਾਧ ਸੰਗਤ ਜੀ, ਆਪਣੇ ਮਨ ਨੂੰ ਸੇਵਾ ਦੀ ਆਦਤ ਪਾਓ, ਚਾਹੇ ਗੁਰਦੁਆਰੇ ਵਿੱਚ ਲੰਗਰ ਦੀ ਸੇਵਾ ਹੋਵੇ, ਫਿਰ ਵੈਸੇ ਵੀ ਆਪਣੇ ਗੁਆਂਢੀ ਦੀ ਮਦਦ ਭਾਵੇਂ ਕਰਨੀ ਹੋਵੇ, ਤਾਂ ਸਾਧ ਸੰਗਤ ਜੀ, ਸੇਵਾ ਨਾਲ ਸਾਡਾ ਮਨ ਨਿਮਰ ਹੋ ਜਾਂਦਾ ਹੈ। ਨਿਮਰਤਾ ਦੇ ਨਾਲ ਫਿਰ ਬਰਕਤ ਵੱਧ ਜਾਂਦੀ ਹੈ। ਸੋ ਫਿਰ ਸਾਧ ਸੰਗਤ ਜੀ, ਝਾੜੂ ਦੇ ਥੱਲੇ ਨਮਕ ਜਾਂ ਸਰੋਂ ਨਹੀਂ ਰੱਖਣੀ, ਸਗੋਂ ਆਪਣੇ ਜੀਵਨ ਵਿੱਚ ਇਹ ਚਾਰ ਗੁਣ ਅਪਣਾ ਲੈਣੇ ਹਨ: ਸੰਤੋਖ, ਸੇਵਾ, ਸਿਮਰਨ ਅਤੇ ਸੱਚ। ਸਾਧ ਸੰਗਤ ਜੀ, ਅਖੀਰ ਵਿੱਚ ਇੱਕ ਗੱਲ ਹੋਰ ਹੈ ਜੀ, ਕਿਉਂਕਿ ਅਸੀਂ ਅਕਸਰ ਸੋਚਦੇ ਹਾਂ ਬਰਕਤ ਸਿਰਫ ਪੈਸੇ ਦੀ ਜਾਂ ਧਨ ਸੰਪਤੀ ਨਾਲ ਮਾਪੀ ਜਾਂਦੀ ਹੈ, ਪਰ ਸਾਧ ਸੰਗਤ ਜੀ, gurbani ਸਾਨੂੰ ਇਹੀ ਸਮਝਾਉਂਦੀ ਆਈ ਹੈ ਤੇ ਸਮਝਾਉਂਦੀ ਰਹੇਗੀ ਕਿ ਅਸਲੀ ਧਨ ਤਾਂ ਪਰਮਾਤਮਾ ਦੀ ਕਿਰਪਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਵੀ ਫਰਮਾਉਂਦੇ ਹਨ ਕਿ ਪਰਮਾਤਮਾ ਤੋਂ ਸਿਰਫ ਸੱਚੀ ਸਿਫਤ ਤੇ ਸ਼ਾਂਤੀ ਮੰਗੋ। ਜਦੋਂ ਅਸੀਂ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਹਾਂ ਤਾਂ ਸਾਡੇ ਜੀਵਨ ਵਿੱਚ ਸਭ ਕੁਝ ਚੰਗੇ ਢੰਗ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਿਵੇਂ ਇੱਕ ਦਰਿਆ ਸਮੁੰਦਰ ਵੱਲ ਵਗਦਾ ਹੈ, ਉਸੇ ਤਰ੍ਹਾਂ ਜਦੋਂ ਅਸੀਂ ਆਪਣੇ ਜੀਵਨ ਨੂੰ ਨਾਮ, ਸੇਵਾ ਅਤੇ ਸੱਚ ਨਾਲ ਜੋੜਦੇ ਹਾਂ ਤਾਂ ਫਿਰ ਸਾਡਾ ਜੀਵਨ ਬਰਕਤ ਨਾਲ ਭਰ ਜਾਂਦਾ ਹੈ। ਸੋ ਸਾਧ ਸੰਗਤ ਜੀ, ਝਾੜੂ ਦੇ ਥੱਲੇ ਕੋਈ ਚੀਜ਼ ਰੱਖਣ ਦੀ ਬਜਾਏ ਆਪਣੇ ਦਿਲ ਵਿੱਚ ਪਰਮਾਤਮਾ ਦੀ ਯਾਦ ਰੱਖੋ। ਹਰ ਰੋਜ਼ ਸੌਣ ਤੋਂ ਪਹਿਲਾਂ ਆਪਣੇ ਕੰਮ ਦਾ ਹਿਸਾਬ ਕਰੋ, ਪਰਮਾਤਮਾ ਦਾ ਸ਼ੁਕਰ ਕਰੋ, ਅਗਲੇ ਦਿਨ ਦੀ ਸ਼ੁਰੂਆਤ ਨਾਮ ਨਾਲ ਕਰੋ। ਜਦੋਂ ਤੁਸੀਂ ਇਸ ਰਾਹ ਤੇ ਚੱਲ ਪਵੋਗੇ ਨਾ, ਤੇ ਤੁਹਾਡੇ ਘਰ ਵਿੱਚ ਪੈਸਾ ਜਿਹੜਾ ਹੈ ਤੇ ਨਾਲ ਹੀ ਸੁੱਖ ਸ਼ਾਂਤੀ ਆ ਜਾਵੇਗੀ ਤੇ ਸਮਝਦਾਰੀ ਵੀ ਆ ਜਾਵੇਗੀ। ਸੋ ਸਾਧ ਸੰਗਤ ਜੀ, ਅੱਜ ਅਸੀਂ ਸਿੱਖਿਆ ਹੈ ਕਿ ਝਾੜੂ ਦੇ ਥੱਲੇ ਕੋਈ ਚੀਜ਼ ਰੱਖਣ ਨਾਲ ਨਹੀਂ, ਸਗੋਂ ਸਿਮਰਨ, ਸੰਤੋਖ, ਸੇਵਾ ਤੇ ਸੱਚ ਨਾਲ ਤੁਹਾਡੇ ਘਰ ਵਿੱਚ ਬਰਕਤ ਦਾ ਵਾਸ ਹੋਣਾ ਹੈ। ਸੋ ਸਾਧ ਸੰਗਤ ਜੀ, ਪਰਮਾਤਮਾ ਦੀ ਸਿਫਤ ਹੀ ਅਸਲੀ ਧਨ ਹੈ ਤੇ ਆਓ ਅੱਜ ਤੋਂ ਹੀ ਆਪਣੇ ਜੀਵਨ ਵਿੱਚ gurbani ਦੀ ਸਿੱਖਿਆ ਨੂੰ ਅਪਣਾਈਏ, ਆਪਣੇ ਘਰ ਨੂੰ ਸੁੱਖ, ਸ਼ਾਂਤੀ ਤੇ ਬਰਕਤ ਦਾ ਮੰਦਰ ਬਣਾ ਲਈਏ। ਸਾਡੇ ਨਾਲ ਜੁੜੇ ਰਹਿਣ ਲਈ ਸਾਧ ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।